ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿਹੜਾ ਨੋਮੀਨੇਸ਼ਨ ਫਾਈਲ ਕਰਨ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ, ਅੱਜ ਹਲਕਾ ਵੈਸਟ ਤੋਂ ਐਮਐਲਏ ਗੁਰਪ੍ਰੀਤ ਬੱਸੀ ਗੋਗੀ ਆਪਣੀ ਪਤਨੀ ਦੇ ਨਾਲ ਨੋਮੀਨੇਸ਼ਨ ਫਾਈਲ ਕਰਨ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਕੂਟਰ ਤੇ ਪਹੁੰਚੇ ਨੇ, ਪ੍ਰੀਆ ਸਕੂਟਰ ਆ। ਐਮਐਲਏ ਗੋਗੀ ਹਰ ਵਾਰ ਜਿਹੜਾ ਨੋਮੀਨੇਸ਼ਨ ਫਾਈਲ ਕਰਨ ਪਹੁੰਚੇ। ਸਰ, ਹਰ ਵਾਰ ਸਕੂਟਰ ਚੁਣਦੇ ਹੋ, ਹਾਲਾਂਕਿ ਗੱਡੀਆਂ ਕਾਰਾਂ ਹੈਗੀਆਂ ਨੇ, ਕੀ ਕਰਨਾ?
ਨਹੀਂ, ਗੱਡੀਆਂ ਕਾਰਾਂ ਆਪਣੀ ਜਗ੍ਹਾ ਤੇ ਆ, ਉਹ ਇਹ ਮੇਰੀ ਰੂਹ ਦੀ ਖੁਰਾਕ ਆ, ਉਹ ਮੇਰੇ ਸ਼ੌਕ ਨੇ, ਠੀਕ ਹੈ। ਤੇ ਇਹ ਮੇਰਾ ਦੋਸਤ ਆ ਪੁਰਾਣਾ, ਪੱਚੀ ਤੀਹ ਸਾਲ ਪੁਰਾਣਾ ਕਾਲਜ ਟਾਈਮ ਦਾ। ਇੱਥੇ ਮੇਰੀਆਂ ਆਪਣੀਆਂ ਬਚਪਨ ਦੀਆਂ, ਆਪਣੇ ਜਵਾਨੀ ਦੀਆਂ, ਆਪਣੇ ਪਰਿਵਾਰਕ ਕਈ ਤਰੀਕੇ ਦੀਆਂ ਚ ਯਾਦਾਂ ਤਾਜ਼ਾ ਨੇ। ਜਦੋਂ ਗੇਅਰ ਪਾਈਦਾ ਤਾਂ ਆਪਣੀਆਂ ਯਾਦਾਂ ਸ਼ੁਰੂ ਹੋ ਜਾਂਦੀਆਂ ਨੇ ਆਉਣੀਆਂ। ਜਦੋਂ ਟੌਪ ਗੇਅਰ 'ਚ ਜਾਈਦਾ ਤਾਂ ਫੁੱਲ ਫਿਰ ਸਕਰੀਨ ਚੱਲਦੀ ਆ, ਪੂਰੀ ਫਿਲਮ ਚੱਲਦੀ ਆ ਜੀ ਉੱਥੇ ਪੁਰਾਣੀਆਂ ਯਾਦਾਂ ਦੀ।
ਗੋਗੀ ਜੀ, ਕਹਿ ਸਕਦੇ ਹਾਂ ਕਿ LUCKY ਸਕੂਟਰ ਹੈ, ਜਿੱਥੇ ਤੱਕ ਮੈਨੂੰ ਯਾਦ ਆ ਤੁਸੀਂ ਐਮਐਲਏ ਬਣਨਾ ਸੀ ਉਦੋਂ ਵੀ ਇਹੀ ਸਕੂਟਰ ਲੈ ਕੇ ਪਹੁੰਚੇ ਸੀਗੇ, ਤੇ ਇਸ ਵਾਰ ਵੀ ਮੈਡਮ ਦੀ ਜਿੱਤ ਪੱਕੀ ਹੈ?
ਇਹ ਮੇਰੇ ਲੋਕਾਂ ਦੇ ਹੱਥ 'ਚ ਤੇ ਮੇਰੇ ਪਰਮਾਤਮਾ ਦੇ ਹੱਥ 'ਚ। ਅੱਜ ਤੱਕ ਤਾਂ ਪੱਚੀ ਸਾਲ 'ਚ ਅਸੀਂ ਆਪਣੇ ਨਾਲ ਆਪਣੇ ਲੋਕਾਂ ਦੇ ਦਾਮਨ 'ਤੇ ਦਾਗ ਨਹੀਂ ਲੱਗਣ ਦਿੱਤਾ। ਉਹਨਾਂ ਨੂੰ ਇਹ ਸ਼ਰਮਿੰਦਾ ਨਹੀਂ ਹੋਣਾ ਪਿਆ ਵੀ ਗੋਗੀ ਨੂੰ ਜਾਂ ਉਹਦੇ ਪਰਿਵਾਰ ਨੂੰ ਵੋਟਾਂ ਪਾਈਆਂ ਤੇ ਅਸੀਂ ਕੈਸੇ ਬੰਦੇ ਨੂੰ ਪਾਤੀਆਂ ਵੀ ਇਹ ਘਪਲੇ ਕਰਦਾ, ਚੋਰੀਆਂ ਕਰਦਾ ਜਾਂ ਡਾਕੇ ਮਾਰਦਾ ਜਾਂ ਕਿਸੇ ਦੀ ਮਦਦ ਨਹੀਂ ਕਰਦਾ, ਅੰਦਰੋਂ ਨਹੀਂ ਨਿਕਲਦਾ, ਕੰਮ ਨਹੀਂ ਕਰਦਾ, ਕੰਮ ਚੋਰ ਆ। ਕਮ ਸੇ ਕਮ ਇਸ ਚੀਜ਼ ਤੋਂ ਮੈਨੂੰ ਆਪਣੇ ਲੋਕਾਂ 'ਤੇ ਮਾਣ ਆ ਤੇ ਮੈਨੂੰ ਆਪਣੇ ਆਪ 'ਤੇ ਵੀ ਪਰਮਾਤਮਾ ਦਾ ਸ਼ੁਕਰ ਕਰਦਾ ਵੀ ਮੇਰੀ ਬੁੱਧੀ ਉਹਨਾਂ ਨੇ ਸਾਡੇ ਪਰਿਵਾਰ ਦੀ ਸਹੀ ਰੱਖੀ ਆ, ਭ੍ਰਿਸ਼ਟ ਨਹੀਂ ਹੋਣ ਦਿੱਤੀ। ਤੇ ਅਸੀਂ ਜਿੰਨੀ ਦੇਰ ਸੇਵਾ ਕਰਾਂਗੇ ਆਪਣੇ ਸਮਾਜ ਦੀ, ਆਪਣੇ ਲੋਕਾਂ ਦੀ, ਦਿਲੋਂ ਕਰਾਂਗੇ, ਕਰਦੇ ਰਹਾਂਗੇ।
ਗੋਗੀ ਜੀ, ਅਗਰ ਗੱਲ ਕਰੀਏ, ਕਾਫੀ ਸਕੂਟਰ ਪੁਰਾਣਾ, ਸਾਂਭ ਸੰਭਾਲ ਵੀ ਕਾਫੀ ਰੱਖੀ ਹੋਈ ਹੈ, LUCKY ਸਕੂਟਰ ਵੀ ਹੈ, ਸ਼ੌਂਕ ਵੀ ਹੈ ਤੁਹਾਨੂੰ ਗੱਡੀਆਂ ਦਾ ਰੱਖਣ ਦਾ, ਪੁਰਾਣਾ ਵਾਹੀਕਲ ਰੱਖਣ ਦਾ?
ਹਾਂ, ਮੇਰੇ ਕੋਲ ਇੱਕ ਇਹ ਤਾਂ ਮੇਰੀ ਮੇਰਾ ਬੇਟਾ ਹੀ ਹੋਇਆ ਨਾ, ਜਿਵੇਂ ਮੇਰਾ ਸਵਰਾਜ ਖੜਾ, ਮੇਰਾ ਮਾਸੀ ਦਾ ਮੁੰਡਾ ਬਿੱਟੂ ਭਾਜੀ ਖੜੇ ਨੇ, ਰਵੀ ਭਾਜੀ, ਪ੍ਰਦੀਪ ਭਾਜੀ, ਮਤਲਬ ਇੱਕ ਪਰਿਵਾਰ ਆ ਸਾਡੇ ਪੁਰਾਣੇ ਗੁੰਝਲ। ਇਹ ਤੋਂ ਇਲਾਵਾ ਮੇਰੀ ਆਪਣੀ ਕਲੈਕਸ਼ਨ ਆ, ਮੇਰੇ ਕੋਲ ਵਿੰਟੇਜ ਕਾਰਾਂ ਵੀ ਨੇ, ਮੇਰੇ ਕੋਲ ਸਪੋਰਟਸ ਕਾਰਾਂ ਵੀ ਨੇ, ਮੇਰੇ ਕੋਲ ਬਾਈਕਸ ਵੀ ਨੇ, ਮੇਰੇ ਕੋਲ ਹਾਰਸ ਕੈਰੇਟ ਵੀ ਆ, ਮੇਰੇ ਕੋਲ ਸਾਰੇ ਤਰ੍ਹਾਂ ਦੇ ਪੰਛੀ ਵੀ ਨੇ, ਗਾਵਾਂ ਵੀ ਵਧੀਆ ਨੇ ਤੇ ਹੋਰ ਸਾਰਾ ਕੁਛ, ਕਬੂਤਰ ਵਗੈਰਾ ਸਾਰਾ, ਹੋਰ ਟਰਕੀ ਵਗੈਰਾ, ਬੱਕਰੀਆਂ, ਸਾਰਾ ਕੁਛ ਮੈਨੂੰ ਸ਼ੌਕ ਆ। ਸਾਰਾ ਮੈਂ ਆਪਣੇ ਪਰਿਵਾਰ ਵਾਂਗੂ ਹੀ ਰੱਖਿਆ ਹੋਇਆ।
ਅੱਛਾ, ਰੂਲ ਵੀ ਫੋਲੋ ਕਰਕੇ ਤੁਸੀਂ ਆਏ ਹੋ, ਸਕੂਟਰ ਤੇ ਆਏ ਹੋ, ਆਪਣੀ ਵਾਈਫ ਦੇ ਨਾਲ ਹੈਲਮਟ ਲੈ ਕੇ ਆਏ।
ਨਹੀਂ, ਇਹ ਤਾਂ ਅਸੀਂ ਪਹਿਲੇ ਇਹ ਤਾਂ ਇਹ ਤਾਂ ਜ਼ਰੂਰੀ ਮੈਂਡੇਟਰੀ ਆ ਸਰ। ਜੇ ਅਸੀਂ do bike 'ਤੇ ਜਾਣਾ ਤੇ ਸਾਨੂੰ ਆਪਣੀ ਸਿਹਤ ਦਾ ਤੇ ਆਪਣੇ ਬਾਡੀ ਦਾ ਧਿਆਨ ਰੱਖਣਾ ਪਊਗਾ ਕਿ ਕਿਤੇ ਵੀ ਕਿਤੇ ਕੋਈ ਹੈਂਕੀ ਫੈਂਕੀ ਹੋ ਗਈ ਤੇ ਇੱਥੇ ਪੇਪਰ ਭਰਨ ਆਏ ਆ ਤੇ ਆਪਣੇ ਨੂੰ ਸੇਫ ਤਾਂ ਲੈ ਕੇ ਚੱਲਾਂਗੇ ਨਾ।
ਅੱਛਾ ਅ, ਗੋਗੀ ਜੀ, ਵਾ- ਵਾਰਡ ਨੰਬਰ ਹੈਗੇ ਨਾ ਇਕਾਹਠ ਨੰਬਰ ਵਾਰਡ ਤੋਂ ਹੋਰ ਵੀ ਤੁਹਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਹੋਰ ਵੀ ਹੈਗੇ ਨੇ। ਹੁਣ ਪ੍ਰਚਾਰ ਦੀ ਗੱਲ ਆਉਂਦੀ ਹੈ, ਪ੍ਰਚਾਰ ਫਿਰ ਮੈਡਮ ਲਈ ਕਰੋਗੇ, ਆਪਣੀ ਪਤਨੀ ਲਈ ਕਰੋਗੇ ਜਾਂ ਉਹਨਾਂ ਲਈ ਉਹਨਾਂ ਨੂੰ ਵੀ ਟਾਈਮ ਦੇਵਾਂਗੇ?
ਮੈਂ ਜੀ ਮੈਂ ਜੀ ਵਾਰਡ ਇਕਾਹਠ ਤਾਂ ਡਾਕਟਰ ਸੁਖਚੈਨ ਆਪਣੇ ਆਪ ਦੇਖੂਗੀ, ਦੋ ਘੰਟੇ ਲਾਇਆ ਕਰੂੰਗਾ ਮੈਂ ਆਪਣੇ ਟੱਬਰ 'ਚ, ਸਾਰੇ ਪਰਿਵਾਰ 'ਚ, ਆਪਣੇ ਵਾਰਡ ਨੰਬਰ, ਕਿਉਂਕਿ ਮੇਰਾ ਆਪਣਾ ਘਰ ਆ ਇੱਥੇ, ਮੇਰਾ ਆਪਣਾ ਪਰਿਵਾਰ ਆ, ਹਰ ਘਰ ਮੇਰਾ ਆਪਣਾ। ਤੇ ਇੱਕ ਇੱਕ ਮੁਹੱਲੇ ਦਾ ਇੱਕ ਇੱਕ ਕਿਹੜੀ ਇੱਕ ਮੁਹੱਲੇ 'ਚ ਕਿੰਨੀਆਂ ਗਲੀਆਂ ਨੇ, ਇੱਕ ਗਲੀ 'ਚ ਕਿੰਨੇ ਘਰ ਨੇ, ਇੱਕ ਘਰ 'ਚ ਕਿੰਨੇ ਜੀਅ ਨੇ, ਉਸ ਘਰ ਉਸ ਗਲੀ 'ਚ ਕਿੰਨੇ ਢੱਕਣ ਨੇ, ਕਿੰਨੀਆਂ ਰੋਡ ਜਾਲੀਆਂ ਨੇ, ਕਿੰਨੇ ਬਿਜਲੀ ਦੇ ਖੰਭੇ ਲੱਗੇ ਨੇ, ਕਿਹੜਾ ਪਰਿਵਾਰ ਵੈਜੀਟੇਰੀਅਨ ਆ, ਕਿਹੜਾ ਨਾਨ ਵੈਜੀਟੇਰੀਅਨ ਆ, ਉਹ ਸਾਰੇ ਅਸੀਂ ਇੱਕ ਦੂਜੇ ਦੇ ਸਾਂਝੇ ਆ। ਇਸ ਕਰਕੇ ਮੈਨੂੰ ਆਪਣੇ ਵਾਰਡ 'ਚ ਜਿਹੜਾ ਹੈਗਾ ਨਵਾਂ ਇਕਾਹਠ ਪੁਰਾਣਾ ਛਿਹੱਤਰ, ਤੇ ਉਸ ਤੋਂ ਪੁਰਾਣਾ ਤਰਵੰਜਾ, ਉਸ ਤੋਂ ਪੁਰਾਣਾ ਸੰਤਾਲੀ, ਚਾਰ ਵਾਰ ਨੰਬਰਿੰਗ ਚੇਂਜ ਹੋਈ ਆ ਤੇ ਨੈਵਰ ਕਦੇ ਵੀ ਮਤਲਬ ਮੈਨੂੰ ਮੇਰੇ ਲੋਕਾਂ ਨੇ ਪਿੱਛੇ ਨਹੀਂ ਹੋਣ ਦਿੱਤਾ।
ਅੱਛਾ, ਪਰਿਵਾਰਵਾਦ ਦੀ ਗੱਲ ਆਉਂਦੀ, ਵਿਰੋਧੀ ਕਹਿ ਰਹੇ ਕਿ ਜਿਹੜੇ ਆਪਣੇ ਨੇੜਲਿਆਂ ਨੂੰ ਜਿਹੜੀ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਗੱਲ ਇਹ ਆ ਵੀ ਵਿਰੋਧੀਆਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ, ਉਹਨਾਂ ਨੂੰ ਜ਼ਿਆਦਾ ਮੈਂ ਤਾਂ ਨਾ ਤਾਂ ਉਹਨਾਂ ਨੂੰ ਕੋਈ ਜਵਾਬ ਦੇ ਆ ਕਿ ਉਹਨਾਂ ਦੇ ਮੈਂ ਹਰ ਸਵਾਲ ਦਾ ਜਵਾਬ ਦੇਵਾਂ, ਠੀਕ ਆ। ਲੋਕਾਂ ਨੇ ਉਹਨਾਂ ਨੂੰ ਵੈਸੇ ਹੀ ਬਿਠਾਤਾ ਘਰੇ, ਵੈਸੇ ਵੀ ਠੰਡ ਆ, ਮੈਂ ਤਾਂ ਇਹੀ ਕਰਾਂਗਾ ਵੀ ਠੰਡ ਦਾ ਮਾਹੌਲ ਆ, ਆਰਾਮ ਨਾਲ ਆਪਣੇ ਕੰਬਲ ਰਜਾਈਆਂ ਕੱਢੋ ਤੇ ਸੌਂ ਜਾਓ ਚੁੱਪ ਕਰਕੇ। ਹੁਣ ਪੰਜਾਬ ਦੇ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ, ਅਸੀਂ ਫਿਕਰਮੰਦ ਪੰਜਾਬ ਦੇ ਹੈਗੇ, ਆਪਣੇ ਸ਼ਹਿਰ ਦੇ ਲੋਕਾਂ ਦੇ, ਸਾਨੂੰ ਪਤਾ ਸੀ ਆਪਣੇ ਲੋਕਾਂ ਦਾ ਕਿੱਦਾਂ ਧਿਆਨ ਰੱਖਣਾ।
ਜੀ ਮੈਮ, ਮੈਮ ਨਾਲ ਗੱਲਬਾਤ ਵੀ ਕਰਾਂਗੇ, ਐਮਐਲਏ ਦੇ ਪ- ਪਤਨੀ ਹੈ ਸੁਖਚੈਨ ਕੌਰ। ਮੈਮ, ਸਰ ਕਹਿ ਰਹੇ ਨੇ ਤੁਸੀਂ ਆਪ ਹੀ ਪ੍ਰਚਾਰ ਕਰਨਾ ਇਕਾਹਠ ਨੰਬਰ ਵਾਰਡ ਨੂੰ ਲੈ ਕੇ, ਕਿੱਦਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੁਹਾਡਾ thank you. ਸਭ ਤੋਂ ਪਹਿਲਾਂ ਮੈਂ ਆਪਣੇ ਸੁਪਰੀਮੋ ਕੇਜਰੀਵਾਲ ਜੀ ਦਾ thank you ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਮੇਰੇ 'ਤੇ ਵਿਸ਼ਵਾਸ ਕੀਤਾ ਅਤੇ ਮੈਨੂੰ ਨਵਾਜਿਆ। ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਉਹਨਾਂ ਨੇ ਵੀ ਮੈਨੂੰ ਮੇਰੇ 'ਤੇ ਵਿਸ਼ਵਾਸ ਕਰਕੇ ਅਤੇ ਮੈਨੂੰ ਅੱਜ ਇਹ ਟਿਕਟ ਦੇ ਕੇ ਨਵਾਜਿਆ। ਸਮਾਜ ਦੀ ਸੇਵਾ ਦੇ ਲਈ ਮੈਨੂੰ ਇੱਥੇ ਮੇਰੇ ਵਾਰਡ 'ਚ, ਗੋਗੀ ਜੀ ਵਾਲੇ ਵਾਰਡ 'ਚ, ਵਾਰਡ ਨੰਬਰ ਇਕਾਹਠ 'ਚ ਭੇਜਿਆ। ਮੈਂ ਹੋਰ ਗੋਗੀ ਜੀ ਕਹਿੰਦੇ ਵੀ ਇਹ ਮੈਂ ਆਪਣੀ ਵਾਰਡ ਆਪ ਦੇਖੂ, ਮੇਰੀ ਵਾਰਡ ਦੇਖਣ ਵਾਸਤੇ ਮੈਂ ਆ ਮੇਰਾ ਸਾਰਾ ਜਿੰਨਾ ਵੀ ਪਰਿਵਾਰ ਖੜ੍ਹਾ ਆ, ਸਾਰੇ ਮੇਰੇ ਸਾਰੇ ਸਾਰੇ ਪੁਰਾਣੇ ਸਾਥੀ ਨੇ, ਸਾਡੇ 'ਚ ਕੋਈ ਨਵਾਂ, ਸਭ ਪੁਰਾਣੇ ਸਾਥੀ ਨੇ। ਸਾਨੂੰ ਕੋਈ ਸਾਥੀਆਂ ਨੂੰ ਕੋਈ ਫਿਕਰ ਨਹੀਂ, ਮੇਰੇ ਮੋਢੇ ਦੇ ਨਾਲ ਮੋਢਾ ਜੋੜ ਕੇ ਸਾਰੇ ਮੇਰੇ ਨਾਲ ਤੁਰਦੇ ਨੇ। ਪਰਮਾਤਮਾ ਮਿਹਰ ਕਰੂਗਾ ਸਾਰਿਆਂ ਦਾ, ਇਹਨਾਂ ਸਾਰਿਆਂ ਦਾ ਆਸ਼ੀਰਵਾਦ ਆ ਮੇਰੇ ਨਾਲ। ਅਸੀਂ ਪਰਮਾਤਮਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਚੜ੍ਹਦੀ ਕਲਾ ਹੋਊਗੀ। ਸਮਾਜ ਸੇਵਾ ਲਈ ਅਸੀਂ ਸਭ ਤੋਂ ਅੱਗੇ ਹਾਂ। ਕੰਮ ਕੋਈ ਗੋਗੀ ਜੀ ਨੇ ਮੇਰੇ ਵਾਰਡ 'ਚ ਛੱਡਿਆ ਨਹੀਂ ਜਿਹੜਾ ਨਾ ਹੋਇਆ ਹੋਵੇ। ਗਲੀ ਗਲੀ, ਘਰ ਘਰ ਸਭ ਇਹਨਾਂ ਨੇ ਕੋਈ ਐਸਾ ਕੰਮ ਨਹੀਂ ਛੱਡਿਆ। ਪਾਣੀ, ਬਿਜਲੀ, ਸੀਵਰੇਜ, ਪਾਣੀ, ਸਭ ਏ ਟੂ ਜ਼ੈਡ ਮੇਰੇ ਲਈ ਇਹਨਾਂ ਨੇ ਕੋਈ ਕੰਮ ਨਹੀਂ ਛੱਡਿਆ ਕਰਨ ਵਾਸਤੇ।
ਮਤਲਬ ਤੁਹਾ- ਤੁਹਾਡੇ ਲਈ ਤਾਂ ਫਿਰ ਸੌਖਾ ਹੀ ਕੰਮ ਹੋ ਗਿਆ ਸਾਰਾ ਫਿਰ ਤਾਂ।
ਮੇਰੇ ਲਈ ਬਹੁਤ ਸੌਖਾ ਹੋ ਗਿਆ। ਸਿਰਫ ਮੇਰੇ ਲਈ ਹੁਣ ਜਿਹੜਾ ਕੋਈ ਮਾੜਾ ਮੋਟਾ ਸਮਾਜ ਸੇਵਾ ਦਾ ਕੰਮ ਹੈ, ਮੇਰੇ ਲਈ ਉਹ ਹੀ ਬਾਕੀ ਬਚੇ ਨੇ। Thank you so.
ਜੀ ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੁਰਪ੍ਰੀਤ ਐਮਐਲਏ ਜਿਹੜੇ ਹਲਕਾ ਵੈਸਟ ਤੋਂ ਹੈਗੇ ਨੇ, ਆਪਣੀ ਪਤਨੀ ਦੇ ਨਾਲ ਜਿਹੜੇ ਸਕੂਟਰ ਤੇ ਪਹੁੰਚੇ ਸੀ, ਨੋਮੀਨੇਸ਼ਨ ਫਾਈਲ ਕਰਨ ਪਹੁੰਚੇ। ਅੱਜ ਆਖਰੀ ਦਿਨ ਹੈ, ਲੋਕ ਇੱਥੇ ਪਹੁੰਚ ਰਹੇ ਨੇ ਅ, ਨਗਰ ਨਿਗਮ ਚੋਣਾਂ ਲੈ ਕੇ ਅੱਜ ਆਖਰੀ ਦਿਨ ਨੋਮੀਨੇਸ਼ਨ ਫਾਈਲ ਕਰਨ ਨੂੰ ਲੈ ਕੇ। ਔਰ ਜੇਕਰ ਗੱਲ ਕਰੀਏ, ਐਮਐਲਏ ਹਲਕਾ ਵੈਸਟ ਦੇ ਗੁਰਪ੍ਰੀਤ ਗੋਗੀ ਆਪਣੀ ਪਤਨੀ ਦੇ ਨਾਲ ਇੱਥੇ ਨੋਮੀਨੇਸ਼ਨ ਫਾਈਲ ਕਰਨ ਪਹੁੰਚੇ, ਆਪਣੇ LUCKY ਸਕੂਟਰ ਪ੍ਰੀਆ ਦੇ ਉੱਪਰ ਪਹੁੰਚੇ। ਉਹਨਾਂ ਦਾ ਕਹਿਣਾ ਕਿ ਜਦੋਂ ਜਦੋਂ ਮੈਂ ਇਹ ਸਕੂਟਰ ਲੈ ਕੇ ਆਉਣਾ ਔਰ ਜਿੱਤ ਹੁੰਦੀ ਹੈ। ਔਰ ਜੇਕਰ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿਹਦੀ ਅ, ਕੌਣ ਜ- ਬਾਜੀ ਮਾਰਦਾ, ਤੇ ਇੱਕੀ ਦਸੰਬਰ ਨੂੰ ਜਿਹੜੇ ਨਗਰ ਨਿਗਮ ਦੇ ਚੋਣਾਂ ਹੋਣ ਜਾ ਰਹੀਆਂ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।